ਧੰਨ ਗੁਰੂ, ਧੰਨ ਗੁਰੂ, ਧੰਨ ਗੁਰੂ ਪਿਆਰੇ। ਤਗੜੇ ਹੋ ਜਵਾਨੋ, ਕੁਛ ਨਹੀਂ ਹੁੰਦਾ, ਮਿੱਟੀ ਪੱਕੀ ਆ ਜਵਾਨੋ। ਧੰਨ ਗੁਰੂ ਮਹਾਰਾਜ ਸੱਚਾ ਪਾਤਸ਼ਾਹ ਕਿਰਪਾ ਕਰਦੇ ਮਹਾਰਾਜ ਜੀ। ਮਿਹਨਤ ਬੜੀ ਕੀਤੀ ਸੱਚੇ ਪਾਤਸ਼ਾਹ, ਮਿਹਨਤ ਬੜੀ ਕੀਤੀ ਮੇਰੇ ਵੀਰੋ ਭਰਾਵੋ, ਬਹੁਤ ਮਿਹਨਤ ਕੀਤੀ ਹੈ। ਇਹ ਬੰਨ ਨੂੰ ਛੱਬੀ ਦਿਨ ਰੱਖ ਛੱਡਿਆ ਹੈ। ਤਾਂ ਸਿੱਧਾ ਉੱਤੇ ਇੱਥੇ ਕਿਨਾਰੀ ਤੇ ਰੱਖ ਦਿਓ। ਉਹ ਭੱਜੋ ਸੋਨਿਓ, ਤਗੜੇ ਹੋ ਜਾਓ। ਬੱਲੇ ਬੱਲੇ ਬੱਲੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕੁਛ ਨਹੀਂ ਹੁੰਦਾ ਜੱਟੋ, ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ। ਜਕਾਰੇ ਛੱਡੀ ਜਾਓ, ਇਹ ਟੁੱਟਦਾ ਨਹੀਂ। ਇੱਥੇ ਲਾ ਛੱਪੇ ਜਾ, ਜਕਾਰੇ ਛੱਡੀ ਜਾਓ, ਟੁੱਟਦਾ ਨਹੀਂ, ਇਹ ਟੁੱਟਦਾ ਨਹੀਂ। ਜਕਾਰੇ ਛੱਡੀ ਜਾਓ, ਬੜੀ ਮਹਾਰਾਜ ਦੀ ਕਿਰਪਾ ਇਹਨਾਂ ਦੇ। ਇਹਨੂੰ ਜਕਾਰੇ ਵਿੱਚ ਜਕਾਰਾ ਲਾਈ ਜਾਓ, ਬੰਨ ਨਹੀਂ ਟੁੱਟਦਾ।
ਜੀ ਇੱਧਰ ਵੇਖੋ ਸੰਗਤ ਜੀ, ਤੁਸੀਂ ਵੇਖ ਸਕਦੇ ਜੇ ਕਿ ਲੋਕ ਆਪਣੇ ਜਿਹੜੇ ਮਾਲ ਡੰਗਰ ਵਾ ਘਰਾਂ ਦੇ ਵਿੱਚੋਂ ਕੱਢ ਕੇ ਅ, ਲੈ ਕੇ ਆ ਰਹੇ ਆ, ਕਿਉਂਕਿ ਜਿਹੜਾ ਇੱਥੋਂ ਲਾਗੇ ਕਿਹੜਾ ਵੀਰ ਜੀ ਬੰਨ ਸੀਗਾ,
ਪੰਡਾਲੇ ਵਾਲਾ।
ਪੰਡਾਲੇ ਵਾਲਾ ਬੰਨ ਵਾ, ਉਹ ਵੀ ਬਹੁਤ ਜ਼ਿਆਦੀ ਨਾਜ਼ੁਕ ਹਾਲਤ ਦੇ ਵਿੱਚ ਆ, ਪਾਣੀ ਉੱਤੋਂ ਦੀ ਲੰਘ ਰਿਹਾ ਵਾ। ਉਹਦੀ ਵੀ ਤੁਹਾਨੂੰ ਮੈਂ ਵੀਡੀਓ ਬਣਾ ਕੇ ਆਪ ਦਿਖਾਵਾਂਗਾ। ਤੇ ਇਹ ਵੀਰ ਆਪਣੇ ਘਰਾਂ ਦੇ ਵਿੱਚੋਂ ਆਪਣੇ ਮਾਲ ਡੰਗਰ ਲੈ ਕੇ ਆ ਰਹੇ ਆ। ਅਸੀਂ ਇਸੇ ਕਰਕੇ ਆ, ਬੇਨਤੀ ਕਰਦੇ ਆ, ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆ, ਜਥੇਬੰਦੀਆਂ ਅੱਗੇ ਬੇਨਤੀ ਕਰਦੇ ਆ ਕਿ ਇਹਨਾਂ ਭੈਣ ਭਰਾਵਾਂ ਦੀ ਆਪਾਂ ਸਾਰ ਲਈਏ। ਆ, ਪਾਣੀ ਜਿਹੜਾ ਹੋਰ ਅ- ਅੱਗੇ ਘੰਟਾ ਪਹਿਲਾਂ ਜਿਹੜੀ ਵੀਡੀਓ ਪਾਈ ਸੀ ਤੇ ਉਦੋਂ ਪਾਣੀ ਘੱਟ ਸੀਗਾ, ਪਰ ਹੁਣ ਘੰਟੇ ਘੰਟੇ ਬਾਅਦ ਪਾਣੀ ਦਾ ਜਿਹੜਾ ਵਹਾਅ ਵੱਧ ਰਿਹਾ ਵਾ। ਤੇ ਜਿਹੜਾ ਉਧਰ ਬੰਨ ਵਾ, ਅ, ਜਿਹੜਾ ਲਾਗੇ ਇਹਨਾਂ ਦੇ ਪਿੰਡ ਲਾਗੇ ਬੰਨ ਵਾ, ਉਹ ਵੀ ਕਹਿ ਦੱਸਣ ਡਿਆ ਕਿ ਪਾਣੀ ਓਵਰਫਲੋ ਹੋਣ ਵ- ਹੋ ਹੋ ਰਿਹਾ ਵਾ। ਕਿਸੇ ਟਾਈਮ ਵੀ ਕਿ ਅ, ਕਿਸੇ ਟਾਈਮ ਵੀ ਅਣਹੋਣੀ ਹੋ ਸਕਦੀ ਆ। ਪਾਣੀ ਵਧਣ ਦਾ ਕਰਕੇ ਇਹ ਵੀਰ ਭਰਾ ਆਪਣੇ ਜਿਹੜੇ ਜਾਨਵਰ ਆ, ਇਹ ਆਪਣੇ ਜਿਹੜਾ ਮਾਲ ਡੰਗਰ ਆ ਘਰਾਂ ਦੇ ਵਿੱਚੋਂ ਕੱਢਣ ਲਈ ਮਜਬੂਰ ਹੋ ਗਏ ਆ। ਸੋ ਜਿਹੜੇ ਕੰਢਿਆਂ ਤੇ ਲਹਿ ਰਹਿ ਰਹੇ ਆ ਜਾਂ ਜਿਹੜੇ ਆ ਜਾਂ ਧੀਰਾ ਪਿੰਡ ਵਾ ਜਾਂ ਇਹਦੇ ਲਾਗੇ ਜਿਹੜੇ ਹੋਰ ਪਿੰਡ ਵਾਲੇ ਵੀਰ ਭਰਾ ਰਹਿ ਰਹੇ ਆ, ਉਹਨਾਂ ਅੱਗੇ ਬੇਨਤੀ ਆ ਕਿ ਆਪਣੇ ਅ, ਜਿਵੇਂ ਚਲੋ ਫਸਲਾਂ 'ਚ ਜੋ ਹੋਣਾ ਸੀ ਉਹ ਤੇ ਹੋ ਗਿਆ, ਪਰ ਸੁਚੇਤ ਰਹੋ ਹੁਣ, ਅ, ਕੋਈ ਅਣਹੋਣੀ ਅ, ਨਾ ਵਾਪਰੇ। ਆਪਣਾ ਅ, ਜੀਆ ਜੰਤ ਅੱਜ ਜਾਨ ਵਾ ਤੇ ਜਹਾਨ ਵਾ। ਇੱਧਰ ਦੇਖ ਸਕਦੇ ਤੁਸੀਂ, ਆ ਵੇਂਦੇ ਵੇਂਦੇ ਹੀ ਪਾਣੀ ਵੱਧ ਰਿਹਾ ਵਾ, ਬਹੁਤ ਜ਼ਿਆਦਾ ਪਾਣੀ ਵੱਧ ਰਿਹਾ ਵਾ। ਆਹ ਵੇਖੋ ਵੀਰ ਆਪਣੇ ਅ, ਜਿਹੜੇ ਆ ਡੰਗਰ ਵੱਛਾ ਵਾ, ਉਹ ਘਰਾਂ ਦੇ ਵਿੱਚੋਂ ਕੱਢ ਕੱਢ ਕੇ ਬਾਹਰ ਆ ਰਹੇ ਆ। ਤੇ ਜਿਹੜਾ ਕਿਹੜਾ ਪਿੰਡ ਦੱਸਿਆ ਮੈਨੂੰ ਤੇ ਪਿੰਡ ਦਾ ਨਾਮ ਭੁੱਲ ਜਾਂਦਾ। ਓਏ ਦੂਜਾ ਕਿਹੜਾ ਪਿੰਡ ਸੀਗਾ ਜਿੱਥੇ ਬੰਨ ਬੜਾ ਪ੍ਰੋਬਲਮ ਚ ਆ? ਬਡਾਲੇ ਵਾਲਾ ਬੰਨ ਆ ਜੀ। ਉਹ ਜਿਹੜਾ ਬੰਨ ਆ ਸੰਗ ਜੀ, ਉਹਦੀ ਤੁਹਾਨੂੰ ਮੈਂ ਵੀਡੀਓ ਦਿਖਾਉਣਾ ਵਾ। ਉਹ ਅ, ਟੁੱਟਣ ਦੀ ਕਗਾਰ ਦੇ ਉੱਪਰ ਆਇਆ ਪਿਆ ਵਾ। ਸੋ ਆ, ਸਾਰੇ ਵੀਰ ਭਰਾਵਾਂ ਨੂੰ ਅਸੀਂ ਇਹੋ ਰਿਕਵੈਸਟ ਪੇਸ਼ ਕਰਦੇ ਆ ਕਿ ਜਲਦੀ ਤੋਂ ਜਲਦੀ ਆਪਣੀਆਂ ਸੇਫ ਜਗ੍ਹਾ ਜਗ੍ਹਾ ਤੇ ਆਪਾਂ ਸਾਰੇ ਭੈਣ ਭਰਾ ਪਹੁੰਚੀਏ। ਜਿਵੇਂ ਇਹ ਵੀਰ ਆਪਣਾ ਮਾਲ ਡੰਗਰ ਬੱਚਿਆਂ ਨੂੰ ਆਪਣਿਆਂ ਨੂੰ ਲੈ ਕੇ ਅ, ਸਹੀ ਜਗ੍ਹਾ ਤੇ ਪਹੁੰਚ ਰਿਹਾ। ਸੋ ਅ, ਇਸ ਵੀਰ ਮੇਰੀ ਵੀਡੀਓ ਨੂੰ ਕੋਈ ਇਦਾਂ ਨਾ ਸਮਝੋ ਕਿ ਵੀਰ ਡਰਾ ਰਿਹਾ ਵਾ, ਧਮਕਾ ਰਿਹਾ। ਇਸ ਟਾਈਮ ਜੋ ਸਾਨੂੰ ਅਪਡੇਟ ਮਿਲ ਰਿਹਾ, ਅਸੀਂ ਉਸ ਅਪਡੇਟ ਦੇ ਅਕੋਰਡਿੰਗ ਤੁਹਾਡੇ ਨਾਲ ਗੱਲ ਕਰ ਰਹੇ ਆ। ਇਹ ਜਿਹੜੇ ਵੀਰ ਜੀ ਹੁਣੀ ਆ ਆ ਵੀਰ ਜੀ, ਤੁਸੀਂ ਕਿ- ਮੇ- ਤੁਸੀਂ ਕਦੋਂ ਦੇ ਹੋ ਕੇ ਆਏ ਉੱਥੇ ਪੁਲ ਤੋਂ?
ਵੀਰ ਜੀ, ਬਸ ਦੋ ਮਿੰਟ ਹੀ ਹੋ ਗਏ, ਆਪਾਂ ਨਾ ਉੱਥੋਂ ਆਏ ਬਨਾਲੇ ਵਾਲੇ ਬੰਨ ਤੋਂ।
ਅੱਛਾ।
ਬਾਕੀ ਅੱਧਾ ਫੁੱਟ ਪ- ਪਾਣੀ ਨੀਵਾਂ, ਹਵਾ ਨਾਲ ਜ਼ੋਰ ਨਾਲ ਨਾ ਬੰਨ ਖੁੱਲ ਰਿਹਾ।
ਕਿਵੇਂ ਦੀ ਅਪਡੇਟ
ਅੱਛਾ।
ਸਖਤ ਲੱਗੀ ਪਰ ਜ਼ੋਰ ਨਹੀਂ ਚੱਲ ਰਿਹਾ ਹੁਣ। ਪਾਣੀ ਬਹੁਤ ਜ਼ਿਆਦਾ, ਪਾਣੀ ਦਾ ਪੱਧਰ ਵੱਧ ਗਿਆ, ਦੋ ਲੱਖ ਤੋਂ ਉੱਪਰ ਪਾਣੀ ਚੱਲ ਰਿਹਾ।
ਜ਼ੋਰ ਨਹੀਂ ਚੱਲ ਰਿਹਾ। ਅੱਛਾ। ਤੇ ਕੋਈ ਅਪਡੇਟ ਜਿਹੜੀ ਕੋਈ ਪ੍ਰਸ਼ਾਸਨ ਵੱਲੋਂ ਆ, ਉਹ ਕੀ ਆ?
ਪ੍ਰਸ਼ਾਸਨ ਵੱਲੋਂ ਕੋਈ ਨਹੀਂ ਅਪਡੇਟ ਅਜੇ। ਉਹ
ਇੱਥੇ ਨਹੀਂ ਆਏ ਤੇ ਉੱਥੇ
ਅੱਛਾ, ਤੁਸੀਂ ਕੁਝ ਜਿਹੜੇ ਆ ਇੱਥੇ ਦੇ ਲੋਕਲ ਏਰੀਏ ਦੇ ਵੀਰ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਜੇ?
ਕਹਿੰਦੇ ਜਿੰਨਾ ਚਿਰ ਅਜੇ ਝੋਨੇ ਡੁੱਬਦੇ ਨਹੀਂ ਪੂਰੇ, ਉਹਨਾਂ ਚਿਰ ਨਹੀਂ ਅਸੀਂ ਆਉਣਾ।
ਦੇਖੋ ਜੀ, ਸੁਨੇਹੇ ਦੀ ਤੇ ਗੱਲ,
ਸੁਚੇਤ ਰਹੋ ਬਸ, ਤੁਸੀਂ ਆਪਦੀ ਜਾਨ ਦੀ ਰੱਖਿਆ ਕਰੋ। ਚਲੋ ਨੁਕਸਾਨ ਤਾਂ ਕਾਫੀ ਜ਼ਿਆਦਾ ਹੋ ਗਿਆ, ਇਹਦੀ ਭਰਮਾਈ ਨਹੀਂ ਹੋ ਸਕਦੀ, ਪਰ ਆਪਾਂ ਜਾਨਾਂ ਬਚਾਈਏ,
ਪਰ ਜਾਨੀ ਜਾਨਾਂ ਬਚਾਈ।
ਵਾਹਿਗੁਰੂ, ਸਹੀ ਗੱਲ ਆ ਜੀ।
ਹਾਂ, ਕਿਉਂਕਿ ਪਾਣੀ ਬਹੁਤ ਤੇਜ਼ ਨਾਲ ਤੇਜ਼ੀ ਨਾਲ ਵੱਧ ਰਿਹਾ।
ਇਹ
ਵੀਰ ਜੀ, ਇੱਥੇ ਪਟਵਾਰੀ ਸਾਹਿਬ ਆਏ ਸੀ।
ਮੈਨੂੰ ਵੀਡੀਓ ਦਿਓ ਮੈਨੂੰ।
ਪਟਵਾਰੀ ਸਾਹਿਬ ਨਾਲ ਇਹ ਗੱਲ ਆ ਹੋਈ ਆ, ਕਹਿੰਦੇ ਕਿ ਜਿੰਨਾ ਚਿਰ ਆ ਝੋਨੇ ਜਿਹੜੇ ਦਿਖਦੇ ਪਏ ਨਾ ਮਾੜੇ ਮੋਟੇ, ਜਿੰਨਾ ਚਿਰ ਇਹ ਕਵਰ ਨਹੀਂ ਹੁੰਦੇ, ਜਾਣੀ ਕਿ ਢੱਕੇ ਨਹੀਂ ਜਾਂਦੇ, ਓਨਾ ਚਿਰ ਅਗਰ ਬੋਰਡ ਨਹੀਂ ਚਲਾਉਣਾ।
ਓਕੇ। ਅੱਛਾ ਅੱਛਾ, ਜਿੰਨਾ ਚਿਰ ਅਸੀਂ ਮਰ ਨਹੀਂ ਜਾਂਦੇ ਓਨਾ ਚਿਰ ਅਗਨਬੋਰਡ ਨਹੀਂ, ਓਨਾ ਚਿਰ ਅਗਨਬੋਰਡ ਨਹੀਂ ਮਿਲੂਗੀ।
ਓਨਾ ਚਿਰ ਨਹੀਂ ਅਗਰ ਬੋਰਡ ਨਹੀਂ ਚਲਾਉਣਾ, ਓਨਾ ਚਿਰ ਉਹ ਘਰਾਂ 'ਚ ਹੀ ਰਹੂ ਅਗੜਪੁਰ ਚ। ਲੋਕੀ ਮਰ ਜਾਣ, ਜੋ ਜੋ ਕੋਈ ਮਰਜ਼ੀ ਹੋ ਜੇ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨਾਲ ਕੋਈ ਫਰਕ ਨਹੀਂ ਹੈਗਾ।
ਹਾਂਜੀ, ਵੇਖੋ,
ਤੁਸੀਂ ਆਹ ਵੇਖੋ, ਆਹ ਤੜਕੇ ਝੋਨੇ ਕਿੰਨੇ ਕਿੰਨੇ ਨੀਵੇਂ ਸੀ ਤੇ ਹੁਣ ਕਿੰਨੇ ਕਿੰਨੇ ਹੋ ਗਏ ਪਾਣੀ।
ਹਾਂਜੀ, ਸਹੀ ਗੱਲ ਆ।
ਇੱਧਰ ਵੀ ਨਿਗਾਹ ਮਾਰ ਕੇ ਵੇਖ।
ਵੇਖੋ ਸੰਗ ਜੀ, ਆ ਜਿਹੜੇ ਝੋਨੇ ਸੀ ਨਾ ਸਵੇਰੇ ਸਵੇਰ, ਇਹ ਅੱਧੇ ਅੱਧੇ ਡੁੱਬੇ ਸੀ, ਪਰ ਹੁਣ ਪੁਰੰਬਲਾ ਪੁਰੰਬਲਾ ਰਹਿ ਗਈਆਂ। ਮਤਲਬ ਕਿ ਸਾਡੇ ਹੀ ਆਉਣ ਤੋਂ ਦੋ ਘੰਟੇ ਬਾਅਦ ਹੀ ਆ ਜਿਹੜਾ ਇੱਥੇ ਪਾਣੀ ਆ ਉਹਦਾ ਵਹਾਅ ਬਹੁਤ ਜ਼ਿਆਦਾ ਵੱਧ ਚੁੱਕਾ ਵਾ। ਤੇ ਆ ਵੀਰ ਭਰਾ ਸਾਰੇ ਆਪਣੇ ਘਰਾਂ ਦੇ ਵਿੱਚ ਜਿਹੜੇ ਰਹਿ ਰਹੇ ਆ, ਉਹਨਾਂ ਨੂੰ ਅਸੀਂ ਸੁਚੇਤ ਕਰ ਰਹੇ ਆ ਕਿ ਵੀਰ ਜੀ ਵਾਹਿਗੁਰੂ ਪਹਿਲੀ ਤੇ ਗੱਲ ਆ ਭਲਾਈ ਕਰੇ ਸਾਰਿਆਂ ਦਾ, ਪਰ ਫਿਰ ਵੀ ਕਿਸੇ ਵੀਰ ਭਰਾ ਨੂੰ ਜੇ ਕਿਸੇ ਵੀ ਟਾਈਪ ਦੀ ਹੈਲਪ ਦੀ ਲੋੜ ਪਵੇ, ਆ ਇੱਥੇ ਸਾਡਾ ਕੈਂਪ ਲੱਗਾ ਵਾ, ਤੇ ਕਿਸੇ ਵੀਰ ਭਰਾ ਨੂੰ ਜੇ ਹੈਲਪ ਦੀ ਲੋੜ ਪਵੇ ਤੇ ਗੁਰਦੀਪ ਵੀਰੇ ਆਪਣਾ ਨੰਬਰ ਬੋਲੋ। ਕਿ
ਬਾਹਠ ਅੱਠ ਤੇਤੀ ਜ਼ੀਰੋ ਇਕਾਨਵੇਂ ਛਿਆਹਠ।
ਆ ਬਾਹਠ ਅੱਠ ਸੌ ਤੇਤੀ ਜ਼ੀਰੋ ਇਕਾਨਵੇਂ ਛਿਆਹਠ ਇਹ ਵੀਰ ਜੀ ਉਹਨਾਂ ਦਾ ਨੰਬਰ ਆ। ਵਾਰਸ ਪੰਜਾਬ ਦੀ ਜਥੇਬੰਦੀ ਦਾ ਕੈਂਪ ਲੱਗਾ ਵਾ ਇਹਦੇ ਉੱਪਰ ਰੋਡ ਦੇ ਉੱਪਰ ਆ ਚੌਂਕ ਚ ਰਸਤਾ ਵਾ। ਇਹ ਕਿਹੜਾ ਏਰੀਆ ਪੈਂਦਾ ਵੀਰ ਜੀ?
ਹੀਰਾ
ਐਮਰਜੈਂਸੀ ਕਿਸੇ ਨੂੰ ਮੈਡੀਸਨ ਦੀ ਲੋੜ ਆ ਤੇ ਕਮਾਲਾ ਮਿੱਡੂ ਲਾਗੇ ਆਪਣਾ ਕਲੀਨਿਕ ਆ ਬਿਜਲੀ ਘਰ ਦੇ ਕੋਲ, ਚੌਵੀ ਘੰਟੇ ਖੁੱਲ੍ਹਾ, ਜਦੋਂ ਮਰਜ਼ੀ
ਵਾਹਿਗੁਰੂ
ਚੌਵੀ ਘੰਟੇ ਮਰਜ਼ੀ।
ਕੋਈ ਆ ਸਕਦਾ।
ਵਾਹਿਗੁਰੂ, ਬਹੁਤ ਬਹੁਤ ਧੰਨਵਾਦ ਵੀਰ ਜੀ ਦਾ। ਤੇ ਵੀਰ ਜੀ ਜੇਕਰ ਕਿਸੇ ਨੂੰ ਤੁਹਾਡੀ ਜ਼ਰੂਰਤ ਵਾ, ਕੋਈ ਸੁਝਾਅ ਵੀ ਦੇ, ਕਈ ਵਾਰ ਹੁੰਦਾ ਵਾ ਵੀ ਕਈ ਵਾਰ ਬੰਦਾ ਨਹੀਂ ਪਹੁੰਚ ਸਕਦਾ,
ਆਪਾਂ ਮੰਨ ਲਓ ਬਾਹਲੀ ਐਮਰਜੈਂਸੀ, ਫਿਰ ਆਪਾਂ ਕੋਈ ਬੇੜੀ ਦਾ ਅਰੇਂਜਮੈਂਟ ਹੋਊ ਤੇ ਆਪਾਂ ਘਰੇ ਵੀ ਪਹੁੰਚਾ ਦਾਂਗੇ।
ਕੋਈ ਆਪਣਾ ਮੋਬਾਈਲ ਨੰਬਰ?
ਅਠਾਨਵੇਂ ਇੱਕ ਸੌ ਚੁਤਾਲੀ ਪਚੱਤਰ ਦੋ ਸਤਵੰਜਾ, ਪਝੱਤਰ ਦੋ ਸਤਵੰਜਾ।
ਅਠਾਨਵੇਂ ਇੱਕ ਸੌ ਚੁਤਾਲੀ ਪਝੱਤਰ ਦੋ ਸੌ ਸਤਵੰਜਾ ਇਹ ਵੀਰ ਜੀ ਹੁਣਾਂ ਦਾ ਮੋਬਾਈਲ ਨੰਬਰ ਆ। ਇਹ ਵੀਰ ਜੀ ਹੁਣੀ, ਵਾਹਿਗੁਰੂ, ਵੇਖੋ ਗੁਰੂ ਦਾ
ਪਿਛਲੇ ਸਾਲ ਵੀ ਆਪਣੀਆਂ ਸੇਵਾਵਾਂ ਚੱਲਦੀਆਂ ਰਹੀਆਂ।
ਜਾਨੀ ਸੇਵਾ
ਖਾਲਸਾ ਹੀ ਖੜਦਾ ਵਾ, ਆਪਣੇ ਪੰਜਾਬੀ ਭਰਾ ਇੱਕ ਦੂਜੇ ਨਾਲ ਖਲੋਂਦੇ ਆ।
ਪਿਛਲੀ ਵਾਰੀ ਆਪਣੇ ਕੈਂਪ ਲੱਗੇ, ਇਸ ਬੰਨ ਤੇ ਵੀ ਲੱਗਾ ਸੀ, ਇੱਕ ਪੱਤੇ ਵਾਲੇ ਲੱਗਾ ਹੋਇਆ ਸੀ ਮੈਡੀਸਨ ਦਾ ਕੈਂਪ।
ਅੱਛਾ ਅੱਛਾ ਜੀ, ਠੀਕ ਹੈ ਜੀ, ਧੰਨ
ਤੇ ਐਤਕੀ ਵੀ ਕੋਸ਼ਿਸ਼ ਕਰਨ ਦੇ ਆ, ਆਪਦੇ ਨਾਲ ਦੀ ਟੀਮ ਨਾਲ ਸਲਾਹ ਕਰਨ ਦੇ ਆ ਕਿ ਮੰਨ ਲਓ ਆਪਾਂ ਜਿਹੜੀ ਮੈਡੀਕਲ ਦੀ ਸੁਵਿਧਾ ਦਈਏ।
ਬਹੁਤ ਬਹੁਤ ਧੰਨਵਾਦ ਵੀਰ ਜੀ ਉਹਨਾਂ ਦਾ। ਤੇ ਜੋ ਆਪਣੇ ਭੈਣ ਭਰਾਵਾਂ ਦੇ ਨਾਲ ਖਲੋ ਰਹੇ ਆ, ਸਾਡੇ ਗੁਰਦੀਪ ਵੀਰ ਹੋਣੀ ਆ, ਇਹ ਵੀ ਪਿਛਲੇ ਦਸ ਦਿਨ ਤੋਂ ਖਲੋਤੇ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ
ਅੱਜ ਵੀਰ ਆਪਣੇ ਤੋਂ ਵਾਰਸ ਜਥੇਬੰਦੀ ਦਾ ਵਾਰਸ ਜਾ ਬ్రో, ਹੋਰ ਕੀ
ਬੋਲ ਬੋਲ ਬੋਲ।
ਆ, ਤੂੰ ਆਪ ਬੋਲ ਯਾਰ, ਮੈਨੂੰ ਸਮਝ ਨਹੀਂ
ਆ ਸੰਗਤ, ਤੁਸੀਂ ਵੇਖ ਸਕਦੇ ਜੇ ਕਿੱਦਾਂ ਬੋਟ ਲੱਗੀ ਆ, ਇੰਜਣ ਲਾਇਆ ਹੁਣ ਤੇ ਐਦਾਂ ਲੋਕ ਆਪਣੇ ਘਰਾਂ ਦੇ ਵਿੱਚ ਜਾ ਰਹੇ। ਇੱਥੇ ਕੋਈ ਆਵਾਜਾਈ ਦਾ ਸਾਧਨ ਨਹੀਂ ਗਾ। ਜਿਹੜੇ ਅਸੀਂ ਪਿਛਲੇ ਪਿੰਡਾਂ ਦੇ ਵਿੱਚ ਗਏ, ਉੱਥੇ ਫਿਰ ਵੀ ਤੁਰ ਕੇ ਚੱਲ ਜਾਈਦਾ ਸੀ, ਪਰ ਇੱਥੇ ਤੁਰ ਕੇ ਜਾਣ ਵਾਲਾ ਕੋਈ ਸਿਸਟਮ ਨਹੀਂ ਹੈਗਾ। ਇੱਥੇ ਪਿੰਡ ਦੇ ਸਾਰੇ ਬੰਨੇ ਬੰਦ ਹੋ ਚੁੱਕੇ ਆ ਤੇ ਇੱਥੇ ਸਿਰਫ ਤੇ ਸਿਰਫ ਬੋਟ ਨਾਲ ਲੋਕ ਇੱਧਰ ਉੱਧਰ ਜਾ ਰਹੇ ਆ ਆਪਣੇ ਘਰਾਂ ਦੇ ਕੰਮ ਕਰਨ ਵਾਸਤੇ ਜਾਂ ਕੁਝ ਵੀ ਜ਼ਰੂ- ਜ਼ਿਆਦਾ ਹੀ ਜਦੋਂ ਜ਼ਰੂਰੀ ਕੰਮ ਆ ਉਦੋਂ ਲੋਕ ਇੱਧਰ ਉੱਧਰ ਜਾ ਰਹੇ ਆ। ਇਹ ਹਾਲਾਤ ਜੇ ਪਿੰਡ ਧੀਰੇ ਵਾਲਾ, ਫਿਰੋਜ਼ਪੁਰ ਸਾਈਡ, ਮੱਤੇ ਅਹ ਮੱਤੇ ਵਾਲਾ
ਨਹੀਂ ਨਹੀਂ, ਨਿਹਾਲ ਨਿਹਾਲ ਮੇਰਾ, ਨਿਹਾਲ ਮੇਰਾ।
ਆਵੇ ਯਾਰ, ਨਿਹਾਲ ਨਿਹਾਲਾ ਲਵੇਰਾ, ਫੱਤੇ ਵਾਲਾ ਤੇ
ਆ।
ਧੀਰਾ ਘਰ।
ਧੀਰਾ ਘਰ, ਇਹ ਲੋਕ ਵਾ।
ਜੋਤ ਮਹਾ ਜੀ ਆਂਦੀ ਇਹ ਮਹਾ
ਇਹ ਆ ਇਹ ਇਹ ਇੰਜਣ ਇਹ ਅਹ,
ਆਪਾਂ ਚੱਲ ਜਾਣਾ ਸੀਗਾ।